ਆਹ ਹੈ ਲੁਧਿਆਣਾ ਵੀਰੇ, ਜਿਹੜਾ ਆ ਚੌੜੇ ਬਾਜ਼ਾਰ, ਘੰਟਾ ਘਰ, ਇਹ ਐਕਚੁਅਲ ਲੁਧਿਆਣਾ। ਅਸੀਂ ਆਏ ਅੱਜ ਲੁਧਿਆਣੇ, ਮੇਰਾ ਸ਼ਹਿਰ ਲੁਧਿਆਣਾ। ਇਹਨਾਂ ਇਹਨਾਂ ਦੁਕਾਨਾਂ 'ਚ ਕਿਤੇ ਖਾਂਦੇ ਹੁੰਦੇ ਸੀ ਅਮਨ, ਇਹ ਢਾਬੇ ਰਾਤ ਨੂੰ ਖੁੱਲੇ ਹੁੰਦੇ ਸੀ। ਇੱਥੇ ਤਾਂ ਮੈਂ ਅੱਜ ਵੀ ਖਾ ਸਕਦਾ ਬਹਿ ਕੇ। ਇੱਥੇ ਹੁੰਦਾ ਸੀ ਆਰਤੀ ਸਿਨੇਮਾ। ਜਦੋਂ ਜੱਟ ਜੂਲੀਅਟ ਵਨ ਲੱਗੀ ਸੀ, ਉਦੋਂ ਗੇਟ ਟੁੱਟ ਗਿਆ ਸੀ ਇਹਦਾ, ਇੰਨੀ ਭੀੜ ਸੀ ਉਦੋਂ। ਆ ਇੱਧਰ ਕਚਹਿਰੀਆਂ, ਰੱਬ ਕਰੇ ਕਿਸੇ ਨੂੰ ਕੰਮ ਨਾ ਪਵੇ। ਅੱਗੇ ਉਹ ਖੱਬੇ ਜਾ ਕੇ ਆਉਣਾ ਫੁਹਾਰਾ ਚੌਂਕ। ਇੱਥੋਂ ਹੀ ਇੱਥੋਂ ਵੀ ਇੱਥੋਂ ਵੀ ਮੋੜ ਸਕਦਾ। ਸਾਡੀ ਮਾਰ ਕੁਲਚੇ ਛੋਲੇ ਤੱਕ ਹੀ ਹੁੰਦੀ ਸੀ। ਓ ਯਾ, hundred percent, hundred percent, hundred percent.
ਸਮੈਲ ਆ ਰਹੀ ਹੈ। ਓ ਬਾਈ ਜੀ, this is lovely.
ਲਓ ਜੀ ਨੀਰੂ ਜੀ। ਓ wow,
You have to have one. ਇਹ ਪੂਰਾ ਖਾਣਾ ਹੈ ਤੁਸੀਂ।
Cheers, guys,
ਉਹ ਮੇਰਾ ਚੀਅਰਸ ਰਹਿ ਗਿਆ, ਇੱਕ ਮਿੰਟ।
ਓ ਸੌਰੀ ਸੌਰੀ ਸੌਰੀ, ਜਿਹੜਾ ਲੈ ਕੇ ਆਇਆ।
ਹਾਏ ਜੂਲੀਅਟ।
ਹਾਏ ਓਏ ਹੋਏ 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 ਹੋਏ,
ਹਾਏ ਵਾਓ, ਛੋਲੇ ਕੁਲਚੇ ਖਾਓ ਤੇ ਮੂਵੀ ਦੇਖ ਕੇ ਆਓ, ਜੱਟ ਐਂਡ ਜੂਲੀਅਟ।
ਪੁਰਾਣੀਆਂ ਯਾਦਾਂ।
ਵੀਰ ਅਸੀਂ ਆਏ ਘੰਟਾ ਘਰ, ਰੌਲਾ ਗੋਲਾ ਪੂਰਾ ਉਹੀ ਹੈ।
ਇਹ ਤਲਾਸ਼ੀ ਲੈ ਰਹੇ।
Very good feel bro. Fountain ਚੌਕ ਮਹਾਰਾਜ, ਫੁਹਾਰੇ ਵਾਲਾ ਚੌਕ ਲੁਧਿਆਣੇ ਦਾ, ਪਰ ਫੁਹਾਰਾ ਨਹੀਂ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਬਹੁਤ ਠੀਕ ਹੈ ਜੀ।
ਓ ਬਹੁਤ ਚੰਗਾ ਲੱਗਾ ਜੀ ਇੱਥੇ ਆ ਕੇ। ਬੜਾ ਨਾਂ ਸੁਣਿਆ ਤੁਹਾਡੇ ਇੱਥੇ, ਮੈਂ ਕਿਹਾ ਜਾ ਕੇ ਪੀ ਕੇ ਆਉਣੇ। ਬਾਬਾ ਜੀ ਟੀ ਸਟਾਲ।
ਕੰਬੀਨੇਸ਼ਨ ਕਿੱਡਾ ਘੈਂਟ ਹੈ ਇਹ, ਲੁਧਿਆਣੇ ਵਾਲਾ ਕੰਬੀਨੇਸ਼ਨ ਹੈ। ਬਣ ਗਈ ਗੱਲ।
ਬਹੁਤ
ਜੱਟ ਰੋਵੇ ਰਾਤ ਨੂੰ, ਹਾਏ ਜੂਲੀਅਟ ਮੈਨੂੰ।
ਬਹੁਤ ਬਹੁਤ ਸ਼ੁਕਰੀਆ।
ਕੋਈ ਮਹਾਰਾਜ ਦੇ ਰੰਗ ਨੇ ਪਰਮਾਤਮਾ ਦੇ, ਸੱਚੇ ਪਾਤਸ਼ਾਹ ਵੀ ਤੁਹਾਨੂੰ ਬਹੁਤ ਜ਼ਿਆਦਾ ਕਿਰਪਾ ਰੱਖਣ।
ਹਾਏ ਜੂਲੀਅਟ ਤੇਰਾ ਜੱਟ ਰੋਵੇ ਰਾਤ ਨੂੰ।